ਉਹ 95,000 ਵਾਲਾ।
ਉਹ ਭਾਜੀ ਚੱਲੀ ਆ 65,000 ਕਾਰ, ਰਿਕਾਰਡ ਨਾਲ ਚੱਲੀ ਆ।
ਰਿਕਾਰਡ ਨਾਲ ਆ।
ਉਹਨੂੰ ਆਪਾਂ ਦਵਾਂਗੇ 2 ਲੱਖ ਰੁਪਏ ਦੀ ਕਾਰ ਨੈਟ,
ਨੈਟ ਫਿੱਟ 1,98,000 ਹੋ ਗਈ। ਠੀਕ ਹੈ, ਚੱਕੋ 195 ਹੋ ਗਈ ਬਾਈ।
95 ਦੀ ਵੀ ਦੇ ਦੇਵਾਂਗੇ। 1,65,000 ਦੀ ਕਾਰ ਦੇ ਦੇਵਾਂਗੇ। ਚੱਲ ਵਧੀਆ ਹੋਵੇ, ਲੋਨ ਫੁੱਲ ਕਰਾ ਦੇਵਾਂਗੇ।
ਫੁੱਲ ਲੋਨ ਬਾਈ, ਜ਼ੀਰੋ ਡਾਊਨ ਪੇਮੈਂਟ ਤੇ ਕਾਰ ਜਿਹਨੂੰ।
ਇਹ ਆਪਾਂ ਇੱਕੋ ਹੀ ਰੇਟ ਜਿਹੜੇ ਦੇਣ ਵਾਲਾ ਰੇਟ 1,90,000 ਦੀ ਕਾਰ ਦੇ ਦੇਵਾਂਗੇ। ਇਹ ਵੀ 2 ਲੱਖ ਦੀ ਕਾਰ ਦੇ ਦੇਵਾਂਗੇ।
ਇਹ ਵੀ 195 ਕਰ ਦਿਓ। ਹੋਰ ਦੱਸੋ, ਹੁਣ ਜੇ ਕਰਵਾਉਣਾ ਹੋਵੇ ਉਹਦਾ ਹੱਲ ਕਰ ਦੋਗੇ?
ਇਹ ਵੀ 195 ਦੇ ਦੇਵਾਂਗੇ। ਹਾਂਜੀ, ਲੋਨ ਵੀ ਭਾਜੀ ਕਰਾ ਦੇਵਾਂਗੇ।
ਕਰਾ ਦੋਗੇ ਨਾ?
ਹਾਂਜੀ, ਕਰਾ ਦੇਵਾਂਗੇ। ਇਹ ਆਪਾਂ ਦੇ ਦੇਵਾਂਗੇ 1,55,000 ਦੀ ਕਾਰ ਦੇ ਦੇਵਾਂਗੇ।
1,55,000।
ਹਾਂਜੀ, ਤੇ ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊ 1,70,000 ਦੀ ਕਾਰ ਦੇ ਦੇਵਾਂਗੇ।
ਲਓ ਹੋਏ ਮਿੱਤਰੋ, ਕਹਿੰਦੇ ਮਾਲਵੇ ਵਾਲੇ ਅੱਜ ਦੁਆਬੇ 'ਚ ਪਹੁੰਚ ਚੁੱਕੇ ਆ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ, ਜਿੰਨੇ ਵੀ ਭਰਾ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਬਾਈ ਕੁੱਲ ਮਿਲਾ ਕੇ ਜੇ ਮੈਂ ਅੱਜ ਦੀ ਵੀਡੀਓ ਦੀ ਗੱਲ ਕਰਾਂ ਨਾ, ਵੀ ਤੁਸੀਂ ਕਹੋਗੇ ਵੀ ਵੀਰੇ ਸਵਾਦ ਆ ਗਿਆ। ਇਹ ਮੈਂ ਨਾ ਕੁਛ ਕੁ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਇਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ। ਅੱਜ ਬਾਈ ਆਪਾਂ ਆਏ ਹੋਏ ਆ Rana car bazar. ਤੇ ਵੀਰੇ ਪਿੰਡ ਕਿਹੜਾ ਸੀ ਆਪਣਾ?
ਆਪਣਾ ਭਾਜੀ mallu pota।
mallu pota ਆ ਗਿਆ।
ਹਾਂਜੀ,
Rana car Bazaar main Phagwara to Bangian highway ਦੇ ਉੱਤੇ ਅੱਜ ਆਪਾਂ ਖੜੇ ਹੋਏ ਆ।
highway road.
ਬਾਈ ਮਣੀ ਬਾਈ ਆਪਣੇ ਨਾਲ ਆ, ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਕੈਮ?
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਮਤਲਬ ਕਿ ਜਿਹੜੀ ਮੈਂ ਪਹਿਲਾਂ ਹੀ ਗੱਲ ਕਹੀ ਆ ਵੀ ਦੁਆਬੇ ਚ ਆ ਕੇ ਆਪਾਂ ਧੱਕ ਪਾਣੀ ਆ, ਉਹ ਪੂਰੀ ਆ ਨਾ?
ਹਾਂਜੀ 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 ਹਾਂਜੀ।
ਕਿੰਨੀਆਂ ਕਾਰਾਂ ਵੀਰੇ ਆਪਣੇ ਤੋਂ?
ਆਪਣੇ ਕੋਲ ਭਾਜੀ 25 ਤੋਂ ਲੈ ਕੇ 30 ਤਾਰਾਂ ਖੜੀਆਂ ਹੈ ਕਾਰ।
ਆਰਾਮ ਨਾਲ ਹਨਾ?
ਹਾਂਜੀ, ਆਰਾਮ ਨਾਲ।
25 ਤੋਂ 30 ਕਾਰਾਂ ਦਾ ਬਾਈ ਅੱਜ ਤੁਹਾਨੂੰ ਦਿਖਾਵਾਂਗੇ ਸਟਾਕ। ਤੇ ਸ਼ੁਰੂਆਤ ਦੀ ਜੇ ਗੱਲ ਕਰੀਏ ਬਾਈ, ਚੱਲੀ ਕਿੰਨੀ ਸੀ ਉਹ ਕਾਰ ਭਲਾ ਜਿਹੜੀ ਆਪਾਂ ਤੋਹਫਾ 95,000 ਵਾਲਾ?
ਉਹ ਭਾਜੀ ਚੱਲੀ ਆ 65,000 ਕਾਰ, ਰਿਕਾਰਡ ਨਾਲ ਚੱਲੀ ਆ।
ਰਿਕਾਰਡ ਨਾਲ ਆ ਵੀ ਉਹ ਬਾਹਰ ਚਲ ਗਏ ਸੀ ਬੰਦੇ ਹਨਾ, ਜਿਨ੍ਹਾਂ ਦੀ ਸੀ
ਹਾਂਜੀ, ਬਾਹਰ ਚੱਲ ਗਈ, ਬਲੈਤਿਆਂ ਦੀ ਕਾਰ ਆ, ਪਹਿਲੇ ਨਾਂ ਦੀ ਕਾਰ ਆ, 27 ਤੱਕਰ ਪਾਸ ਆ।
ਪਹਿਲੇ ਨਾਂ ਦੀ ਨਾਲੇ 95,000 ਚ 65,000 ਚੱਲੀ ਹੋਈ ਕਾਰ।
ਹਾਂਜੀ
ਅਖੀਰ ਤੱਕ ਬਣੇ ਰਹੋ, ਸਿਰਾ ਕਰਾਵਾਂਗੇ। ਸਭ ਤੋਂ ਪਹਿਲੀ ਆਪਾਂ ਕਾਰ ਦਿਖਾਉਂਦੇ ਆ ਬਾਈ ਜਿਹੜੀਆਂ ਉਧਰ ਨੂੰ ਨੇ, ਆਜੋ। ਪਹਿਲੀ ਕਾਰ ਬਾਈ ਆਪਾਂ ਫਿਰ ਜਿਹੜੀ ਮਤਲਬ ਕਿ ਮਨ ਭਾਂਦੀ ਕਾਰ ਹਰੇਕ ਦੀ, ਮਤਲਬ ਪਿੰਡਾਂ ਵਾਲੇ ਤਾਂ ਖਾਸ ਕਰਕੇ ਕਹਿੰਦੇ ਸਾਨੂੰ ਸਵਿਫਟਾਂ ਤੇ ਡਿਜ਼ਾਇਰਾਂ ਹੀ ਦੇ ਦਿਓ, ਹੋਰ ਬਾਕੀ ਛੱਡ ਦਿਓ।
ਹਾਂਜੀ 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 ਹਾਂਜੀ
ਸਭ ਤੋਂ ਪਹਿਲਾਂ ਡਿਜ਼ਾਇਰ ਦਿਖਾਉਂਦੇ ਆ। ਡਿਜ਼ਾਇਰ ਹੀ ਹੈ ਨਾ?
ਹਾਂਜੀ।
ਕਿੰਨਾ ਮਾਡਲ?
2014 ਮਾਡਲ ਦੀ ਫਸਟ ਓਨਰ ਦੀ ਕਾਰ ਆ, ਚਾਰੇ ਟਾਇਰ ਨਵੇਂ ਆ ਸੀਐਟ ਦੇ। ਇਹ ਆਪਾਂ ਇੱਕੋ ਰੇਟ ਜਿਹੜਾ ਦੇਣ ਵਾਲਾ 4.5 ਲੱਖ ਦੀ ਕਾਰ ਦੇਣੀ ZDI।
ਦੇਣ ਵਾਲਾ
ਹਾਂਜੀ,
ZDI ਆ ਇਹ ਬਾਈ, ZDI ਕਾਰ ਆ ਇਹ, 90,000 ਚੱਲੀ ਹੋਈ ਆ ਤੇ 4.5 ਲੱਖ ਦੀ ਆ।
90,000 ਚੱਲੀ। ਹਾਂਜੀ
ਬਾਕੀ ਇੱਕ ਕਹਿਣਾ 4.45 ਦੀ ਛੱਡ ਦਿਓ, ਹੋਰ ਦੱਸੋ।
ਹਾਂਜੀ, ਠੀਕ ਹੈ ਭਾਜੀ।
ਠੀਕ ਹੈ। ਤੇ ਵੀਰੇ ਆਹ
ਇਹ ਭਾਜੀ 2010 ਮਾਡਲ ਦੀ ਕਾਰ ਆ।
ਹਾਂ ਡਿਜ਼ਾਇਰ ਹੈ ਵੀ, ਹਾਂ
ਹਾਂ, ਡਿਜ਼ਾਇਰ ਫਸਟ ਓਨਰ ਦੀ ਕਾਰ ਆ, 30 ਤੱਕਰ ਪਾਸ ਆ, ਟਾਇਰ ਨਵੇਂ ਆ ਚਾਰੇ,
ਠੀਕ ਹੈ। ਟਾਇਰ ਬਾਈ ਓਕੇ ਰਿਪੋਰਟ ਨੇ ਪੂਰੇ, ਸਟੀਅਰਿੰਗ ਕਵਰ ਚੜਿਆ ਹੋਇਆ ਵਾ। ਆਓ ਤੁਹਾਨੂੰ ਅੰਦਰੋਂ ਵੀ ਦੇਖੋ ਬਾਈ, ਸੀਟ ਕਵਰ, ਟਾਇਰ ਟੱਪਾ ਸਾਰਾ ਕੁਝ ਓਕੇ ਰਿਪੋਰਟ ਆ।
ਸੀਟ ਕਵਰ ਲੈਦਰ ਦੇ ਨਵੇਂ ਪਏ ਹੋਣੇ।
ਬਾਈ ਕੀ ਕਹਿੰਦੇ ਹੋ?
ਇਹ ਭਾਜੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਉਂਗਾ, ਉਹਨੂੰ ਆਪਾਂ ਦਵਾਂਗੇ 2 ਲੱਖ ਰੁਪਏ ਦੀ ਕਾਰ।
ਹਾਂ, ਨੈਟ ਫਿੱਟ 1,98,000 ਹੋ ਗਈ, ਠੀਕ ਹੈ।
ਨੈਟ 95 ਦੀ ਵੀ ਦੇ ਦੇਵਾਂਗੇ।
ਚੱਕੋ 195 ਹੋ ਗਈ ਬਾਈ।
ਹੋਰ ਦੱਸੋ।
ਆ ਜਾਓ, 2030 ਤੱਕ ਪਾਸ ਆ ਹਨਾ ਬਾਈ?
ਹਾਂਜੀ,
2030 ਤੱਕ ਪਾਸ ਆ ਇਹ ਕਾਰ, ਜਿਹੜੇ ਮੇਰੇ ਭਰਾ ਨੇ ਚਾਹੀਦੀ ਆ। ਇਹ ਡੀਜ਼ਲ ਸੀ ਪੈਟਰੋਲ ਆ?
ਡੀਜ਼ਲ ਦੀ ਕਾਰ ਆ ਜੀ, ਐਵਰੇਜ ਵੀ 25 ਪਲੱਸ ਕਰਦੀ, ਆਰਾਮ ਨਾਲ ਕੱਢੂ।
ਆਰਾਮ ਨਾਲ ਕੱਢੂ, ਮਤਲਬ ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ। 25 ਪਲੱਸ ਐਵਰੇਜ ਵੱਟ ਤੇ ਪਈ ਆ ਬਈ। ਆਹਾ
ਇਹ 2011 ਮਾਡਲ ਦੀ ਹੈ ਜੀ, ਸੈਕੰਡ ਓਨਰ ਦੀ ਕਾਰ ਆ, ਡਿਜ਼ਾਇਰ ਲਾਏ ਲੱਗੇ ਨੇ।
ਡੀਆਰ
ਇਹ ਵੀ 2 ਲੱਖ ਦੀ ਕਾਰ ਦੇ ਦੇਵਾਂਗੇ।
ਇਹ ਵੀ 195 ਕਰ ਦਿਓ। ਹੋਰ ਦੱਸੋ।
ਇਹ ਵੀ 195 ਦੇ ਦੇਵਾਂਗੇ ਉਦੋਂ।
ਆ ਜਾਓ ਬਾਈ, ਇੱਕ ਵਾਰੀ ਅੰਦਰੋਂ ਦਿਖਾ ਦੇਣਾ। ਇਹਦੇ ਮੈਕ ਵੀ ਲੱਗੇ ਹੋਏ ਆ, ਟਾਇਰ ਵੀ ਲੱਗੇ ਹੋਏ ਆ, ਤੇ ਇੱਕ ਵਾਰੀ ਚੈੱਕ ਕਰ ਲਿਓ, ਟਾਇਰ ਓਕੇ ਰਿਪੋਰਟ ਨੇ। ਵੀਰੇ ਚੱਲੀ ਕਿੰਨੀ ਕਾ ਇਹ ਭਲਾ?
ਚੱਲੀ ਭਾਜੀ ਹੈਗੀ ਆ 1.5 ਦੇ ਕਰੀਬ ਚੱਲੀ ਹੋਈ ਕਾਰ।
1.5 ਦੇ ਕਰੀਬ ਆ ਬਾਈ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ ਵਾ, ਬਾਈ ਉਹਨਾਂ ਦੇ ਕੋਲ ਮੀਟਰ ਬੈਗ ਵਾਲਾ ਕੰਮ ਨਹੀਂ ਆ, ਠੀਕ ਆ? ਕੰਮ ਜੈਨੂਅਨ ਆ, ਠੀਕ ਹੈ ਨਾ?
ਹਾਂਜੀ, ਜੈਨੂਅਨ ਕੰਮ। ਹਾਂਜੀ,
ਜਿਹੜੇ ਮੇਰੇ ਭਰਾ ਨੂੰ ਚਾਹੀਦੀ ਆ ਕਾਰ, ਉਹ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ। ਇੱਕ ਵਾਰੀ ਨਾ ਬੈਕ ਕੈਮਰਾ ਘੁਮਾ ਕੇ ਦਿਖਾ ਦਿਓ। ਆ ਮੇਨ ਹਾਈਵੇ ਚੱਲਦਾ ਪਿਆ ਵਾ ਫਗਵਾੜੇ ਤੋਂ ਬੰਗਿਆਂ ਵਾਲਾ, ਠੀਕ ਹੈ ਬਾਈ। ਆ ਜਿਹੜਾ ਗੇਟ ਆ ਕਿਹੜੇ ਪਿੰਡ ਦਾ ਬਾਈ?
ਇਹ ਭਾਜੀ mallu pota ਪਿੰਡ ਆ ਮੋਰੇ। ਹਾਂਜੀ, ਹਾਈਵੇ ਰੋਡ ਆ ਫਗਵਾੜਾ।
mallu pota ਹੀ ਆ ਨਾ ਇਹ? ਤੇ ਬਾਕੀ ਡਿਸਕ੍ਰਿਪਸ਼ਨ 'ਚ ਤੁਹਾਨੂੰ ਮੈਂ ਲਿੰਕ ਪਾ ਦੇਣਾ ਵਾ, ਤੁਸੀਂ ਉੱਥੇ ਕਲਿੱਕ ਕਰਕੇ ਆ ਜਿਵੇਂ ਪਿੰਡ ਦਾ ਗੇਟ ਵੜੋਗੇ ਬਾਈ, Rana car bazar ਮੂਹਰੇ ਹੀ ਪਿਆ ਵਾ ਪਹਿਲਾਂ ਹੀ। ਤੇ ਇਹਦਾ ਦੱਸਤਾ ਆਪਾਂ, ਇਹ ਵੀ 195, ਉਹ ਵੀ 195, ਡੀਜ਼ਲ ਹੀ ਆ ਦੋਨੋਂ।
ਹਾਂਜੀ, ਡੀਜ਼ਲ ਆ ਦੋਨੇ ਕਾਰਾਂ, ਤਿੰਨੇ ਡੀਜ਼ਲ ਆ।
ਆਹਾ
ਇਹ 2010 ਮਾਡਲ ਆ ਜੀ।
ਸਵਿਫਟ
ਹਾਂਜੀ, ਸਵੈਟ 2010 ਮਾਡਲ, ਫਸਟ ਓਨਰ ਦੀ ਕਾਰ, 30 ਤੱਕਰ ਪਾਸ।
30 ਤੱਕ ਇਹ ਵੀ ਪਾਸ, ਠੀਕ ਹੈ।
ਹਾਂਜੀ, ਇਹ ਦੇ ਦੇਵਾਂਗੇ 2,40,000 ਦੀ ਕਾਰ ਦੇ ਪਾਸ ਹੋਏ।
2,40,000 ਦੀ, ਨਾਲੇ ਪਹਿਲੇ ਨਾਂ ਦੀ ਆ ਬਾਈ ਕਾਰਾਂ।
ਹਾਂਜੀ, ਪਹਿਲੇ ਨਾਂ ਦੀ ਕਾਰ ਆ
ਇੱਕੋ ਹੀ ਚੀਜ਼ ਮੈਂ ਕਹਿਣਾ ਹੁੰਦਾ, ਚੰਗੀ ਕੰਡੀਸ਼ਨ ਦੀਆਂ ਲਿਆ ਕਰੋ। ਜੇ ਤੁਸੀਂ ਡਾਇਰੈਕਟ ਕਸਟਮਰ ਟੂ ਕਸਟਮਰ ਲੈਂਦੇ ਹੋ ਬਾਈ, ਉਹਦੇ 'ਚ ਬਹੁਤ ਕੁਝ ਹੋਲਾ ਬਾਈ। ਕਾਗਜ਼ ਪੱਤਰ, ਇੰਜਣ ਗੇਅਰ,
ਪੂਰੀ, ਸਾਲ ਦੀ ਇੰਸ਼ੋਰੈਂਸ ਵੀ ਆ, ਸਾਲ ਦੀ ਇੰਸ਼ੋਰੈਂਸ ਦੇਵਾਂਗੇ, ਸ਼ੀਸ਼ੇ ਤੱਕ ਨਾਲ ਦੇ ਕਰਦੇ।
ਇੰਸ਼ੋਰੈਂਸ ਵੀ ਪਈ ਆ। ਲਓ ਫਿਰ ਮਿੱਤਰ ਪਿਆਰਿਓ, ਆ ਚੈੱਕ ਕਰ ਲਓ, ਸੁਜ਼ੂਕੀ ਵਾਲਿਆਂ ਦੀ ਮੋਹਰ ਤੱਕ ਲੱਗੀ ਹੋਈ ਹੈ, ਸ਼ੀਸ਼ੇ ਤੱਕ ਨਾਲ ਦੇ ਨੇ ਕਾਰ ਦੀ, ਐਡਵੋਕੇਟ ਦੀ ਕਾਰ ਆ। ਇੰਜਣ ਗੇਅਰ ਦਾ ਬਾਈ, ਜਿਹੜੇ ਨਵੇਂ ਭਰਾ ਆਏ ਆਪਣੇ, ਇੰਜਣ ਗੇਅਰ ਦੀ ਤਸੱਲੀ ਸਾਰੀਆਂ ਕਾਰਾਂ ਦੀ ਹਨਾ, ਠੀਕ ਹੈ ਬਾਈ।
ਹਾਂਜੀ, ਇੰਜਣ ਗੇਅਰ ਦੀ ਪੂਰੀ ਫੁੱਲ ਗਾਰੰਟੀ, ਗਾਰੰਟੀ ਕਰਦੀ।
ਤੇ ਇੱਕ ਆਹ ਸਵਿਫਟ,
2009 ਮਾਡਲ ਆ ਸਵੈਟ ਜੀ, 29 ਤੱਕਰ ਪਾਸ ਆ। ਇਹਦੇ ਵੀ ਸ਼ੀਸ਼ੇ ਸਾਰੇ ਨਾਲ ਦੇ ਆ।
ਅੱਛਾ ਇਹਦੇ ਵੀ ਨਾਲ ਦੇ ਹੀ ਆ।
ਹਾਂਜੀ, ਇਹ ਪੈਟਰੋਲ ਦੀ ਕਾਰ ਆ, ਸੈਕੰਡ ਓਨਰ ਦੀ ਕਾਰ ਆ, 29 ਤੱਕਰ ਪਾਸ ਆ।
ਇਹ ਡੀਜ਼ਲ ਪੈਟਰੋਲ? ਠੀਕ ਹੈ, ਠੀਕ ਹੈ ਬਾਈ।
ਇਹ ਆਪਾਂ ਦੇ ਦੇਵਾਂਗੇ 1,55,000 ਦੀ ਕਾਰ ਦੇ ਦੇਵਾਂਗੇ।
1,55,000 ਬਾਈ।
ਹਾਂਜੀ, ਆਲਟੋ ਦੇ ਰੇਟ 'ਚ।
ਮਤਲਬ ਤੁਸੀਂ ਇੱਕ ਚੀਜ਼ ਤੁਸੀਂ ਨੋਟ ਕਰਿਓ ਬਾਈ ਦੇ ਕੋਲ, ਜਿੰਨੀਆਂ ਤੁਹਾਨੂੰ ਹੁਣ ਤੱਕ ਆਪਾਂ ਸਵਿਫਟ ਡਿਜ਼ਾਇਰ ਦਿਖਾਈਆਂ, ਸਾਰੀਆਂ ਬਜਟ ਵਾਲੀਆਂ ਬਾਈ। ਇਹਦੇ 'ਚ ਮਤਲਬ ਕਿ ਤੁਸੀਂ ਕੁਛ ਨਹੀਂ ਕਰਾਉਣਾ ਵਾ ਬਾਈ। ਸਰਵਿਸ ਤੱਕ ਵੀ ਕਰਵਾਈ ਹੋਈ ਆ ਮੇਰੇ ਖਿਆਲ ਤੁਸੀਂ ਹਨਾ?
ਸਰਵਿਸ ਵੀ ਹੋਈ ਹੋਵੇ, ਹੋਈ ਹੋਵਾ।
ਸਰਵਿਸ ਵੀ ਹੋਈ ਹੋਈ ਆ ਬਾਈ ਉਹਨਾਂ ਦੇ ਕੋਲ ਜਿੰਨੀਆਂ ਕਾਰਾਂ ਖੜੀਆਂ ਨੇ। ਤੁਸੀਂ ਬਸ ਡੀਜ਼ਲ ਜਾਂ ਪੈਟਰੋਲ ਪਵਾਉਣਾ ਵਾ ਤੇ ਕਾਰ ਚਲਾਣੀ ਆ।
ਹਾਂਜੀ ਹਾਂਜੀ
ਮਣੀ ਵੀਰੇ, ਇੱਕ ਚੀਜ਼ ਹੋਰ ਦੱਸੋ, ਕਿਸੇ ਭਰਾ ਨੇ ਲੋਨ ਜੇ ਕਰਵਾਉਣਾ ਹੋਵੇ ਉਹਦਾ ਹੱਲ ਕਰ ਦੋਗੇ?
ਹਾਂਜੀ ਹਾਂਜੀ, ਲੋਨ ਵੀ ਭਾਜੀ ਕਰਾ ਦੇਵਾਂਗੇ।
ਕਰਾ ਦੋਗੇ ਨਾ?
ਹਾਂਜੀ, ਕਰਾ ਦੇਵਾਂਗੇ।
ਸਿਬਲ ਸਕੋਰ ਬਾਈ ਮੈਂ ਖਾਸ ਕਰਕੇ ਕਹਿਣਾ ਹੁੰਦਾ ਵਾ ਵੀ ਆਪਣਾ ਚੰਗਾ ਰੱਖਿਆ ਕਰੋ, ਕਿਉਂਕਿ ਲੋਨ ਜਦੋਂ ਤੁਸੀਂ ਕਰਵਾਉਣਾ ਤੁਹਾਡਾ ਸਿਬਲ ਹੀ ਬੋਲਣਾ ਵਾ।
ਹਾਂਜੀ, ਇਹ 2000 ਸਵੈਟ 14 ਮਾਡਲ ਆ ਜੀ, ਰਜਿਸਟਰਡ 16 ਦੀ ਆ, 31 ਤੱਕ ਪਾਸਿੰਗ ਆ ਕਾਰ ਦੀ, ਫਸਟ ਓਨਰ ਦੀ ਕਾਰ ਆ, ਪਹਿਲੇ ਨਾਂ ਦੀ।
ਆਹਾ ਠੀਕ ਆ ਬਾਈ, ਠੀਕ ਹੈ। ਨਾਲੇ ਪਹਿਲੇ ਨਾਂ ਦੀ ਹੈ ਨਾ।
ਉੱਦਾਂ ਆਪਾਂ 4.5 ਡਿਮਾਂਡ ਰੱਖੀ ਆ, ਇਹ 4.25 ਦੀ ਕਾਰ ਦੇ ਦੇਵਾਂਗੇ।
ਦੇਖੋ ਬਾਈ, ਹਾਂ, 4,25,000 ਦੇ ਵਿੱਚ।
ਹਾਂਜੀ,
ਇੱਕ ਵਾਰੀ ਇੰਟੀਰੀਅਰ ਦੇਖ ਲਓ। ਜਿਹੜੇ ਮੇਰੇ ਭਰਾ ਦਾ ਸਿਬਲ ਵਧੀਆ ਵਾ, ਮੈਂ ਕਹਿੰਦਾ ਉਹਨੂੰ 60-70 ਹਜ਼ਾਰ ਹੀ ਲਿਆਣਾ ਉਹਨੇ ਤੇ ਉਹਨੂੰ ਕਾਰ ਮਿਲ ਜਾਣੀ ਹੈ, ਹਨਾ?
ਕਾਰ ਮਿਲ ਜਣੀ, ਟਾਇਰ ਨਵੇਂ ਆ ਜੀ,
ਟਾਇਰ ਦੇਖੋ ਬਾਈ, ਟਾਇਰ ਓਕੇ ਰਿਪੋਰਟ ਪੂਰੇ ਜਿਹਨੂੰ ਕਹਿੰਦੇ ਆ, ਤੇ ਡੀਜ਼ਲ ਹੀ ਆ ਗਈ, ਹਨਾ?
ਡੀਜ਼ਲ ਕਾਰ ਆ, ਪਹਿਲੇ ਨਾਂ ਦੀ।
ਇੰਸ਼ੋਰੈਂਸ ਹੈਗੀ ਇਹਦੀ ਵੀ?
ਇੰਸ਼ੋਰੈਂਸ ਵੀ ਹੈਗੀ ਆ ਜੀ, ਨਾਲੇ ਪਾਸਿੰਗ 2 ਸਾਲ ਵੱਧ ਗਈ।
ਠੀਕ ਹੈ। ਤੇ ਆਹ ਸਵਿਫਟ?
ਇਹ ਜੀ 2012 ਮਾਡਲ ਆ, ਚੱਲੀ 82,000 ਆ, 82,000 ਚੱਲੀ ਹੈ, ਨਵੀਂ ਕਾਰ ਆ, ਰਿਕਾਰਡ ਨਾਲ, ਸਟੱਪਣੀ ਵਾਲਾ ਟਾਇਰ ਨਾਲ ਦਾ, ਬਾਕੀ ਨਵੇਂ ਪੈ ਗਏ ਟਾਇਰ।
82,000 ਰਿਕਾਰਡ ਨਾਲ ਹੈ। ਅੱਛਾ, ਠੀਕ ਹੈ।
ਇਹ ਆਪਾਂ ਤੋਹਫਾ ਆ ਜੀ, ਜਿਹੜਾ ਬੰਦਾ ਆਊਗਾ ਵੀਡੀਓ ਦੇਖੇ ਉਹਨੂੰ ਇੱਕੋ ਰੇਟ 3,85,000 ਦੀ ਕਾਰ ਦੇ ਦੇਵਾਂਗੇ।
ਹਾਂ, ਕਿੰਨਾ ਮਾਡਲ?
12, ਪੱਕੀ ਗੱਲ, ਪੱਕੀ ਗੱਲ।
ਪੱਕੀ ਗੱਲ ਹੈ? 3,85,000 ਤੇ ਨਾਲੇ ਚੱਲੀ ਹੋਈ ਦੱਸੀ ਸਿਰਫ ਤੁਸੀਂ।
ਚੱਲੀ 82,000 ਰਿਕਾਰਡ ਨਾਲ, ਦੋਨੇ ਚਾਬੀਆਂ ਹਾਂ, ਰਿਕਾਰਡ ਨਾਲ ਚੱਲੀ ਆ,
ਇਹ ਰਿਕਾਰਡ ਦਿਖਾਣਾ ਪੈਣਾ। ਰਿਕਾਰਡ ਦੇ ਨਾਲ ਚੱਲੀ ਹੋਈ ਬਾਈ ਕਾਰ ਆ, ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ। ਇਹ ਵੀ ਡੀਜ਼ਲ ਹੀ ਆ ਗਈ, ਡੀਜ਼ਲ ਦੀ ਉਹ ਕਾਰ।
ਡੀਜ਼ਲ ਦੀ ਕਾਰ ਆ, ਪਹਿਲੇ ਨਾਂ ਦੀ।
ਆ ਜਾਓ ਬਾਈ ਪਹਿਲੇ ਨਾਲ। ਆਹ ਬਲੀਨੋ।
ਬਲੈਨੋ ਹੈਗੀ ਜੀ 2021 ਮਾਡਲ, 21,000 ਚੱਲੀ ਆ, ਲੱਖ ਰੁਪਏ ਦਾ ਸਮਾਨ ਲੱਗਾ ਕਾਰ ਨੂੰ, ਐਂਪ ਵੂਫਰ ਸਿਸਟਮ ਸਾਰਾ ਕੁਝ।
ਆ ਰਿਮ ਟਾਇਰ ਹੀ ਮੈਂ ਕਹਿੰਦਾ ਬਾਈ, ਜਿਹੜੇ ਮੇਰੇ ਭਰਾ ਨੂੰ ਨਾ ਆ ਰਿਮ ਟਾਇਰ ਇੱਕ ਵਾਰੀ ਚੈੱਕ ਕਰ ਲਿਓ, ਕਿੰਨੇ ਸੋਹਣੀ ਕੰਡੀਸ਼ਨ ਦੇ ਆ। ਆਟੋ ਫੋਲਡ ਮਿਰਰ ਆ ਗਏ, ਪਲੇਅਰ ਲੱਗਾ ਹੋਇਆ ਵਾ, ਠੀਕ ਹੈ, ਮੈਨੂਅਲ ਟਰਾਂਸਮਿਸ਼ਨ ਆ ਗਈ। ਤੇ ਬਾਈ ਇਹਦੇ ਜੇ ਆਪਾਂ ਰੇਟ ਦੀ ਗੱਲ ਕਰੀਏ, 6.5, 6.75 ਇੰਨੇ ਕੁ ਤੱਕ ਵਿਕਦੀ ਆ।
ਹਾਂਜੀ ਹਾਂਜੀ ਹਾਂਜੀ,
ਫਾਇਦਾ ਕਿੰਨਾ ਕੁ ਕਰਾਉਂਗੇ? ਬਸ ਉਹਨਾਂ ਕੁ ਰੇਟ ਚਾਹੀਦਾ।
ਇਹ ਤੁਹਾਨੂੰ ਇੱਕੋ ਹੀ ਕਾਰ ਦੇ ਦੇਵਾਂਗੇ, 6,40,000 ਦੀ ਕਾਰ ਦੇ ਦੇਵਾਂਗੇ।
6,40,000, ਪੱਕੀ ਗੱਲ ਹੈ?
6,40,000 ਦੀ, ਪੱਕੀ ਗੱਲ ਆ, ਲੱਖ ਰੁਪਏ ਦਾ ਸਮਾਨ ਲੱਗਾ ਕਾਰ ਨੂੰ।
ਲੱਖ ਦਾ ਆਰਾਮ ਨਾਲ ਸਮਾਨ ਲੱਗਾ ਹੋਇਆ।
ਹਾਂਜੀ,
6,40,000 ਦੇ ਵਿੱਚ ਤੁਹਾਨੂੰ ਆ ਕਾਰ ਬਣੂਗੀ, ਲੋਨ ਇਹਦੇ ਤੇ ਵੀ ਹੋ ਜਾਊਗਾ। ਤੇ ਉਹਦੇ ਬਾਅਦ ਬਾਈ ਆ ਕਰੇਟਾ।
ਨਵੀਂ ਕਾਰ ਆ। ਕਰੇਟਾ ਹੈਗੀ ਜੀ 2016 ਮਾਡਲ, ਸੈਕਿੰਡ ਓਨਰ ਦੀ ਕਾਰ ਆ, 99,000 ਕਿਲੋਮੀਟਰ ਚੱਲੀ ਆ, 99,000 ਕਿਲੋਮੀਟਰ।
ਹਾਂ, ਕਿੰਨੀ? ਪੱਕਾ 99 ਹੀ ਆ ਨਾ?
ਹਾਂਜੀ, ਪੱਕਾ ਪੱਕਾ ਗਾਰੰਟੀ ਨਾਲ ਇੰਨੀ ਚੱਲੀ ਆ, ਫੈਮਿਲੀ ਕਾਰ ਆ।
ਕੀ ਕਹਿੰਦੇ ਹੋ ਬਾਈ, ਇਹ ਕਾਰ ਦੇਣੀ ਕਿੰਨੇ ਚ ਆਪਾਂ?
ਇਹ ਭਾਜੀ ਆਪਾਂ ਦੇ ਦੇਵਾਂਗੇ 6.5 ਲੱਖ ਦੀ ਕਾਰ।
6.5 ਲੱਖ ਦੀ।
ਹਾਂਜੀ,
ਦੇਖੋ ਬਾਈ, 6.5 ਲੱਖ ਦੇ ਵਿੱਚ ਤੁਹਾਨੂੰ ਕਰੇਟਾ ਦੇ ਦੇਣੀ ਹੈ। ਕਿਹੜੀ ਆ ਭਲਾ?
1.6। ਹਾਂਜੀ ਹਾਂਜੀ,
1.6 ਆ ਗਈ ਹੈ ਨਾ। ਆ ਜਾਓ ਬਾਈ। ਤੇ ਆਹ
ਇਹ ਹੈਗੀ ਆ ਜੀ 2017 ਮਾਡਲ ਆ, ਸੈਕਿੰਡ ਓਨਰ ਦੀ ਕਾਰ ਆ।
ਕ੍ਰਿਸਟਾ।
ਇਹ ਆਪਾਂ ਦੇ ਦੇਵਾਂਗੇ ਜੀ ਇੱਕੋ ਰੇਟ
ਹਾਂਜੀ,
10,70,000 ਦੀ ਕਾਰ ਦੇ ਦੇਵਾਂਗੇ।
ਕਿੰਨਾ ਮਾਡਲ?
17, ਸੈਕਿੰਡ ਓਨਰ ਦੀ ਕਾਰ ਆ।
ਦੇਖ ਲਓ,
ਹਾਂਜੀ, 10,70,000 ਦੀ ਦੇ ਦੇਵਾਂਗੇ।
12.5 12 ਦੀ ਸ਼ੂਟ ਕਰਦਾ ਮੈਂ ਲੁਧਿਆਣੇ।
ਕੋਈ ਗੱਲ, ਹਾਂਜੀ, ਪੱਕੀ ਗੱਲ ਆ,
ਪੱਕੀ ਗੱਲ ਹੈ? ਲਓ ਫਿਰ ਮਿੱਤਰ ਪਿਆਰਿਓ, ਜਿਹੜਾ ਰੇਟ ਕਹਿਤਾ, ਇੱਕ ਵਾਰੀ ਨਾ ਆ ਕੇ ਬਾਈ ਨੂੰ ਨਾ ਹੱਕ ਨਾਲ ਕਿਹੋ ਵੀ ਆਪਣੇ ਛੋਟੇ ਭਰਾ ਕੁਨਾਲ ਦੀ ਵੀਡੀਓ ਦੇਖ ਕੇ ਆਇਆ ਬਾਈ, ਮਾਣ ਕਰਨਾ ਪੈਣਾ।
ਮਾਣ ਕਰ ਲਵਾਂਗੇ ਭਾਜੀ।
ਆਹਾ
8 ਲੱਖ ਦਾ ਲੋਨ ਵੀ ਕਰਾ ਦੇਵਾਂਗੇ, ਹੋ ਜੂ।
ਹੋ ਜਾਊਗਾ ਨਾ? ਠੀਕ ਹੈ। ਆਹਾ,
ਇਹ ਹੈਗੀ ਆ ਜੀ 2017 ਮਾਡਲ, ਇਹ ਵੀ ਸੈਕਿੰਡ ਓਨਰ ਦੀ ਕਾਰ ਆ।
ਹਾਂ,
ਇਹ ਚੱਲੀ ਆ ਜੀ 60,000, 60,000 ਚੱਲੀ ਆ।
60,000 ਚੱਲੀ ਹੋਈ। ਠੀਕ ਹੈ।
ਦੇਖੋ ਬਾਈ, ਅਸੈਸਰੀ ਦੀ ਜੇ ਗੱਲ ਕਰੀਏ ਨਾ ਨਾ ਕਰਦਿਆਂ ਨੂੰ ਮੈਂ ਕਹਿੰਦਾ 2.5-3 ਲੱਖ ਤਾਂ ਬੰਦੇ ਨੇ ਲਾਤਾ ਹਨਾ।
ਐਂਪ ਬੂਫਰ ਲੱਗਾ ਭਾਜੀ, ਵਾਧੂ ਵਾਧੂ
ਦੇਖੋ ਬਾਈ, ਲਾਈਟਾਂ ਚੇਂਜ, ਬਾਕੀ ਆਹ ਫੌਗ ਲੈਂਪ ਹੋ ਗਏ, ਅਲਾਏ ਟਾਇਰ, ਇੱਕ ਵਾਰੀ ਚੈੱਕ ਕਰੋ।
ਸਿਸਟਮ ਵੀ ਲੱਗਾ।
ਇੱਕ ਵਾਰੀ ਨਾ ਇੱਥੇ ਕੈਮਰਾ ਲਾ ਕੇ ਦਿਖਾਓ ਬਾਈ, ਮਤਲਬ ਕਿ ਜਿਹਨੂੰ ਪੂਰਾ ਸਵਾਦ ਕਹਿੰਦੇ ਉਹ ਚੀਜ਼ ਆ। ਮਤਲਬ ਕੁਛ ਨਹੀਂ ਕਰਾਣਾ ਬੰਦੇ ਨੇ ਲਿਜਾ ਕੇ।
ਨਹੀਂ, ਕੁਛ ਨਹੀਂ ਕਰਾਉਣਾ। ਹਾਂਜੀ, 17 ਹੈ ਜੀ।
ਕਿੰਨਾ ਮਾਡਲ ਸੀਗਾ ਇਹ? ਕੀ ਮੰਗਦੇ ਹੋ?
ਇਹਦਾ ਮੰਗਦੇ ਹੈਗੇ 7.5, 7,15,000 ਦੀ ਕਾਰ ਦੇ ਦੇਵਾਂਗੇ।
ਹਾਂ, 7,15,000 ਦੀ।
15,000 ਦੀ ਕਾਰ ਦੇ ਦੇਵਾਂਗੇ।
ਤੇ ਇਹਦੇ 'ਚ ਜਿੰਨੀਆਂ ਚੀਜ਼ਾਂ ਲੱਗੀਆਂ ਸਾਰੀਆਂ ਵਰਕਿੰਗ,
ਸਾਰੀਆਂ ਵਰਕਿੰਗ, ਲਾਈਟਾਂ ਤੱਕ ਸਾਰਾ ਕੁਝ, ਐਂਪ ਵੂਫਰ, ਟੱਚ ਪਲੇਅਰ, ਸਾਰਾ ਕੁਝ।
ਐਂਪ ਵੂਫਰ ਸਾਰਾ ਕੁਝ। ਤੇ ਆ ਜਿਓ ਬਾਈ, ਜਿਹੜੇ ਮੇਰੇ ਭਰਾ ਨੂੰ ਥਾਰ ਵੀ ਚਾਹੀਦੀ ਹੋਈ ਕਾਲੇ ਰੰਗ ਦੀ 17 ਮਾਡਲ ਦੀ, ਉਹਦੇ ਲਈ ਥਾਰ ਵੀ ਪੇਸ਼ ਆ। ਤੇ ਹੁਣ ਆਪਾਂ ਚੱਲਦੇ ਆਂ ਬਾਈ ਅੰਦਰ ਨੂੰ, ਆ ਜਾਓ। ਤੇ ਆਹ ਦੇਖੋ ਬਾਈ, ਹੁਣ ਤੁਹਾਨੂੰ ਆਹ ਕਾਰਾਂ ਦਾ ਸਟਾਕ ਆਪਾਂ ਦਿਖਾਉਣ ਜਾ ਰਹੇ ਹਾਂ। ਜ਼ਿਆਦਾਤਰ ਬਾਈ ਦੇ ਕੋਲ ਨਾ ਉਹੀ ਕਾਰਾਂ ਰੱਖੀਆਂ ਹੋਈਆਂ ਨੇ ਜਿਹੜੀਆਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਡਿਮਾਂਡ ਕੀਤੀਆਂ ਜਾਂਦੀਆਂ। ਸੁਜ਼ੂਕੀ ਆ, ਫਿਰ ਉਸ ਤੋਂ ਬਾਅਦ ਨੋਵਾ ਹੋ ਗਈ, ਆਰਟਿਗਾ ਹੋ ਗਈ, ਤੇ ਆ XUV 500 ਹੋ ਗਈ। XUV 500 ਅੱਜ ਤੁਹਾਨੂੰ 2,70,000 ਦੀ ਦੇਣੀ ਆਪਾਂ, ਪੱਕੀ ਗੱਲ ਆ ਨਾ ਇਹ?
ਹਾਂਜੀ, ਪੱਕੀ ਗੱਲ ਹੈ ਜੀ।
ਤੇ ਹੁਣ ਸਭ ਤੋਂ ਪਹਿਲਾਂ ਆਪਾਂ ਮੈਂ ਕਹਿੰਦਾ ਆਲਟੋ ਤੋਂ ਕਰ ਲਈਏ, ਜਿਹੜੀ ਆਹ ਵਾ, ਇਹਦਾ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ ਹੈਗੀ ਹੈ ਜੀ 2012 ਮਾਡਲ, ਸੈਕਿੰਡ ਓਨਰ ਦੀ ਕਾਰ ਆ।
ਹਾਂ, ਅੱਛਾ ਜੀ।
ਸ਼ੀਸ਼ੇ ਤੱਕ ਸਾਰੇ ਨਾਲ ਦੇ ਕਾਰ ਦੇ। ਇਹ ਆਪਾਂ ਦੇ ਦੇਵਾਂਗੇ ਜੀ 1,65,000 ਦੀ ਕਾਰ ਦੇ ਦੇਵਾਂਗੇ ਨੈਟ।
ਨੈਟ ਫੈਟ 1,65,000, 2012 ਵਾ, 12 ਵਾ ਤਾਂ।
ਹਾਂਜੀ, 65,000 ਦੀ ਕਾਰ, 2012 ਹੈ, LXI ਹੈ ਨਾਲੇ।
ਅੱਛਾ, LXI ਆ ਗਈ ਨਾਲੇ, ਠੀਕ ਹੈ।
ਹਾਂਜੀ ਹਾਂਜੀ,
ਕੱਲੀ LX ਨਹੀਂ ਹੈ, LXI ਆ, ਪਾਵਰ ਸਟੀਅਰਿੰਗ ਵਾਲੀ ਆ ਗਈ।
ਨਹੀਂ, LXI steering power ਵਾਲੀ।
ਤੇ ਆਹ
ਇਹ ਹੈਗੀ ਹੈ ਜੀ 2016 ਮਾਡਲ, ਚੱਲੀ 47,000, ਨਾਲ ਦੇ ਸਾਰੇ ਟਾਇਰ ਆ ਇਹਦੇ।
ਹਾਂ ਠੀਕ ਹੈ, 47,000 ਜੈਨੂਅਨ ਆ,
ਹਾਂਜੀ, ਜੈਨੂਅਲ ਚੱਲੀ, ਨਾਲ ਦੇ ਟਾਇਰ ਆ, ਰਿਕਾਰਡ ਕਢਾ ਕੇ ਆ ਜਾਓ ਭਾਵੇਂ,
ਟਾਇਰ ਹੀ ਨਾਲ ਦੇ ਆ ਗਏ, ਰਿਕਾਰਡ ਕਢਾ ਕੇ ਆਓ, ਟਾਇਰ ਹੀ ਨਾਲ ਦੇ ਹੋ ਗਏ ਹਨਾ, ਗੱਲ ਹੀ ਖਤਮ ਹੋ ਗਈ।
ਨਾਲ ਦੇ ਟਾਇਰ। ਹਾਂਜੀ,
ਕੀ ਕਹਿੰਦੇ ਹੋ ਫਿਰ?
ਇਹ ਆਪਾਂ ਜੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਉਂਗਾ ਉਹਨੂੰ ਆਪਾਂ ਕਾਰ ਦੇ ਦੇਵਾਂਗੇ 2,55,000 ਦੀ ਕਾਰ ਦੇ ਦੇਵਾਂਗੇ।
2,55,000।
55,000 ਦੀ,
ਤੇ ਇੱਥੇ ਮੈਂ ਕਹਿੰਦਾ ਲੋਨ ਵੀ ਹੋ ਜਾਣਾ ਵਾ।
ਲੋਨ ਵੀ ਹੋ ਜੂ।
ਤੇ ਕਿਸ਼ਤ ਦਾ ਮੈਂ ਤੁਹਾਨੂੰ ਦੱਸ ਦੇਣਾ ਬਾਈ, 5 ਤੋਂ 7,000 ਦੇ ਵਿੱਚ ਵਿੱਚ ਕਿਸ਼ਤ ਬਣਨੀ ਆ, ਆਰਾਮ ਨਾਲ ਅਫੋਰਡ ਕਰ ਲਓਗੇ।
ਹਾਂਜੀ,
ਜਿਹੜੇ ਮੇਰੇ ਭਰਾ ਕਰ ਸਕਦੇ ਆ ਉਹ ਕਾਰ ਲੈ ਕੇ ਜਾਣ, ਬਸ ਸਿਬਲ ਸਕੋਰ ਚੰਗਾ ਲਿਆਓ। ਆਹਾ ਡਿਜ਼ਾਇਰ,
ਇਹ ਹੈਗੀ 2019 ਮਾਡਲ ਜੀ।
ਡਿਜ਼ਾਇਰ
ਹਾਂਜੀ, ਫਸਟ ਓਨਰ ਦੀ ਕਾਰ ਆ, ਡੀਜ਼ਲ ਚ, VDI।
ਠੀਕ ਹੈ। ਤੇ ਕਿਹੜੀ ਆ ਇਹ ਭਲਾ? VDI ਆ ਗਈ, ਠੀਕ ਹੈ ਬਾਈ।
ਹਾਂਜੀ,
ਤੇ ਕੋਈ ਕੰਮ ਖਰਚਾ?
ਕੰਮ ਖਰਚਾ ਕੋਈ ਨਹੀਂ, ਐਨ ਪੂਰੀ ਜਨਰਲ ਪ੍ਰਾਈਵੇਟ ਕਾਰ ਆ।
ਠੀਕ ਹੈ,
ਇਹ ਰੇਟ ਇਹਦਾ ਇਦਾਂ ਦਾ ਆ, ਕਿਤੇ ਮਿਲਣੀ ਨਹੀਂ ਕਾਰ, ਪੱਕੀ ਗੱਲ ਆ ਜੀ,
ਪੱਕੀ ਗੱਲ ਹੈ, ਕਰਾ ਦਿਓ ਫਿਰ, ਸਿਰਾ ਸਿਰਾ ਹੀ ਕਰਾਣੇ ਆਪਾਂ, ਕਰਾ ਦਿਓ
ਸਿਰਾ ਕਰਾਉਣਾ ਜੀ। ਇਹ ਕਾਰ ਆਪਾਂ 19 ਮਾਡਲ, ਇੱਕੋ ਰੇਟ, ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊਗਾ, 5.5 ਲੱਖ ਦੀ ਕਾਰ ਦੇ ਦੇਵਾਂਗੇ।
ਇੱਕੋ ਹੀ ਰੇਟ। ਕਿੰਨੇ ਦੀ?
5.5 ਲੱਖ ਦੀ ਕਾਰ, 19 ਮਾਡਲ।
2019 ਮਾਡਲ, ਦੇਖ ਲਓ।
ਹਾਂਜੀ,
ਫਿਰ ਪਤਾ ਕੀ ਗੱਲ ਆ, ਫਿਰ ਬਾਈਆਂ ਦਾ ਨਾ ਕਮੈਂਟ ਬਸ ਮੈਨੂੰ ਇਹ ਨਹੀਂ ਆਉਣਾ ਚਾਹੀਦਾ ਬਾਈ ਵੀ ਕਾਰ ਅਸੀਂ ਗਏ ਸੀ ਬਾਈ ਉੱਥੇ ਰੇਟ ਕੁਝ ਹੋਰ ਸੀਗਾ, ਤੁਹਾਡੀ ਵੀਡੀਓ 'ਚ ਕੁਝ ਹੋਰ ਸੀ।
ਮੈਂ ਕਿਹਾ ਜੀ ਗਾਰੰਟੀ ਆ ਪੂਰੀ, ਇੰਨੇ ਦੀ ਕਾਰ ਦੇ ਦੇਵਾਂਗੇ, ਕਿਤੇ ਉਹ ਵੀ ਘੁੰਮ ਕੇ ਬੰਦਾ ਆ ਜਾਵੇ, ਜੇ ਇੰਨੇ ਦੀ ਕਾਰ ਮਿਲ ਜਾਵੇ ਇੱਦੇ ਦੇ ਦੇਵਾਂਗੇ।
ਗਾਰੰਟੀ। ਦੇਖੋ ਬਾਈ, 19 ਮਾਡਲ, ਸਟੀਅਰਿੰਗ ਕੰਟਰੋਲ ਸਾਰਾ ਕੁਝ ਹੈ, power window, electronic mirror adjustable ਆ ਗਏ, ਤੇ ਨਾਲੇ ਆ ਗਈ ਮੈਨੂਅਲ ਟਰਾਂਸਮਿਸ਼ਨ ਬਾਈ।
19 ਮਾਡਲ। ਹਾਂਜੀ, ਸੀਟ ਕਵਰ ਤੱਕ ਨਾਲ ਦੇ, ਪਹਿਲੇ ਨਾਂ ਦੀ ਕਾਰ ਆ।
ਅੱਛਾ, ਜਿਨ੍ਹਾਂ ਨੂੰ ਮੈਨੂਅਲ ਟਰਾਂਸਮਿਸ਼ਨ ਪਸੰਦ ਆ ਨਾ, ਉਹ ਕਮੈਂਟ ਜ਼ਰੂਰ ਕਰਿਓ ਮੇਰੇ ਭਰਾ ਵੀ ਮੈਨੂਅਲ ਕਿਹਨਾਂ ਕਿਹਨਾਂ ਨੂੰ ਪਸੰਦ ਆ ਤੇ ਆਟੋਮੈਟਿਕ ਕਿਹਨਾਂ ਕਿਹਨਾਂ ਨੂੰ ਪਸੰਦ ਆ। ਮੈਨੂੰ ਪਰਸਨਲੀ ਬਾਈ ਮੈਨੂਅਲ ਹੀ ਪਸੰਦ ਆ, ਮੈਨੂਅਲ ਦਾ ਸਵਾਦ ਅਲੱਗ ਆ।
ਅੱਛਾ ਜੀ।
ਆਹਾ।
ਇਹ ਹੈਗੀ ਜੀ 2013 ਮਾਡਲ, ਫਸਟ ਓਨਰ ਦੀ ਕਾਰ ਆ।
ਹਾਂ, ਠੀਕ ਹੈ।
ਇਹਦੀ ਤਾਂ ਆਪਾਂ ਉੱਦਾਂ ਰੱਖੀ ਉਹ ਡਿਮਾਂਡ 380, ਇਹ ਆਪਾਂ ਦੇਣੀ ਆ ਕਾਰ ਜੀ 3.5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
3.5 ਲੱਖ ਦੀ ਚੱਕੋ ਬਾਈ, 3.5 ਲੱਖ ਰੁਪਏ ਦੇ ਵਿੱਚ ਆ ਵੀ।
ਹਾਂਜੀ,
ਇਹ ਵੀ ਡੀਜ਼ਲ ਹੀ ਆ ਨਾ?
ਡੀਜ਼ਲ 'ਚ ਫਸਟ ਓਨਰ ਦੀ ਕਾਰ ਆ।
ਤੇ ਇੰਸ਼ੋਰੈਂਸ ਵਗੈਰਾ ਹੈ?
ਇੰਸ਼ੋਰੈਂਸ ਹੈਗੀ ਆ ਜੀ।
ਹੈਗੀ ਆ ਹਨਾ?
ਹਾਂਜੀ, ਹੈਗੀ ਆ, ਪਈ ਆ।
ਚਲੋ ਬਾਈ, ਇੱਕ ਚੀਜ਼ ਮੈਂ ਕਹਿੰਦਾ ਹੁੰਦਾ ਵਾ, ਕਾਰਾਂ ਤੁਸੀਂ ਜੋ ਵੀਡੀਓ ਦੇਖਦੇ ਹੋ ਤਾਂ ਤੁਸੀਂ ਇੱਥੇ ਆ ਕੇ ਇੱਕ ਵਾਰੀ ਟਰਾਈ ਵੀ ਮਾਰਿਆ ਕਰੋ, ਫਿਰ ਤੁਹਾਨੂੰ ਪਤਾ ਲੱਗਦਾ ਵੀ ਕਾਰਾਂ ਵੀਡੀਓ ਦੇ ਵਿੱਚ ਜੋ ਦੇਖਦੀਆਂ ਅਸਲ ਦੇ ਵਿੱਚ ਕਿੱਦਾਂ ਦੀਆਂ, ਅਸਲ ਦੇ ਵਿੱਚ ਦੁੱਗਣਾ ਸਵਾਦ ਆ ਬਾਈ। ਟਰਾਈ ਜ਼ਰੂਰ ਦਵਾਇਓ ਜਿਹੜੇ ਵੀ ਭਰਾ ਆਊਗੇ, ਸੜਕਾਂ ਖੁੱਲੀਆਂ ਆਪਣੀਆਂ ਤੇ ਟਰਾਈ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ, ਜ਼ਰੂਰ ਜੀ। ਹਾਂਜੀ ਹਾਂਜੀ, ਟਰਾਈ ਜ਼ਰੂਰ। ਹਾਂਜੀ,
ਆਹਾ ਵੀਰੇ।
ਇਹ ਹੈਗੀ ਆ ਜੀ 2007 ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ।
ਠੀਕ ਹੈ।
ਡਿਮਾਂਡ ਆਪਾਂ ਉੱਦਾਂ ਇਹਦੀ ਰੱਖੀ ਹੋਆ ਜੀ 1.15, ਜਿਹੜੇ ਭਾਜੀ ਦੀ ਵੀਡੀਓ ਦੇਖ ਕੇ ਆਊਂਗਾ ਉਹਨੂੰ 95,000 ਦੀ ਕਾਰ ਦੇ ਦੇਵਾਂਗੇ।
ਆਹੀ ਤੋਹਫਾ ਸੀਗਾ ਨਾ ਆਪਣਾ, ਤੋਹਫਾ ਇਹੀ ਆ ਬਾਈ।
ਤੋਹਫਾ ਇਹੀ ਹੈ ਜੀ, 65,000 ਚੱਲੀ,
ਇੱਕ ਵਾਰੀ ਨਾ ਲਾਏ ਟਾਇਰ ਚੈੱਕ ਕਰਾ ਦਿਓ, ਮੈਂ ਕਹਿੰਦਾ ਜਮਾਂ ਸਿਰਾ ਗੱਲਬਾਤ। ਹੁਣ ਤੁਹਾਨੂੰ ਇੰਟੀਰੀਅਰ ਵੀ ਦਿਖਾ ਦਿੰਦਾ, ਤੁਸੀਂ ਸੀਟ ਕਵਰ ਦੇਖ ਕੇ ਹੀ ਜੱਜ ਕਰ ਲੈਣਾ ਬਾਈ ਵੀ ਜੋ ਅਸੀਂ ਗੱਲ ਕਹਿ ਰਹੇ ਹਾਂ ਜਿੰਨੀ ਚੱਲੀ ਆ ਉਨੀ ਹੀ ਚੱਲੀ ਆ, ਹਨਾ ਬਾਈ?
ਇੰਨੀ ਚੱਲੀ ਹੈ ਜੀ।
ਸਟੀਅਰਿੰਗ ਤੇ ਨਿਗਾਹ ਮਾਰ ਲਓ, ਬਾਕੀ ਇੰਟੀਰੀਅਰ ਦੀ ਝਾਤੀ ਮਾਰ ਲਓ, ਨਹੀਂ ਤਾਂ ਘਸਿਆ ਹੁੰਦਾ ਸਭ ਕੁਝ। ਆ ਦੇਖ ਲਓ, ਪੂਰੀ ਐਨ ਕੱਲਾ ਕੱਲਾ ਦਾਣਾ ਖੜਿਆ ਹੋਇਆ ਸਟੀਅਰਿੰਗ ਦਾ ਵੀ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੈ ਕਾਰ, 95,000 ਦੀ ਮਿਲੂਗੀ। ਕੋਈ ਉਹੀ ਗੱਲਬਾਤ ਆ ਵੀ ਕੋਈ ਕੂੜਾ ਨਹੀਂ, ਕੋਈ ਕੁਛ ਨਹੀਂ, ਜੈਨੂਅਨ ਚੱਲੀ ਦਾ ਮਤਲਬ ਜੈਨੂਅਨ ਚੱਲੀ, 95,000 ਦੀ। ਆਹਾ।
ਇਹ ਹੈਗੀ ਆ ਜੀ 2017 ਮਾਡਲ ਆ, ਪੈਟਰੋਲ 'ਚ ਸਪੋਰਟਸ ਮਾਡਲ ਆ, ਪਹਿਲੇ ਨਾਂ ਦੀ।
ਹੂੰ ਹੂੰ ਅੱਛਾ,
ਇਹ ਵੀ 65,000 ਚੱਲੀ ਆ, ਟਾਇਰ ਇਹਦੇ ਨਵੇਂ ਪੈ ਗਏ ਪਹਿਲੀ ਵਾਰ।
ਠੀਕ ਹੈ। ਹਾਂ,
ਇਹ ਆਪਾਂ ਦੇ ਦੇਵਾਂਗੇ ਕਾਰ ਜੀ 5.25 ਲੱਖ ਰੁਪਏ ਦੀ।
5,25,000 ਬਾਈ।
ਹਾਂਜੀ, 4 ਲੱਖ ਦਾ ਲੋਨ ਵੀ ਕਰਾ ਦੇਵਾਂਗੇ।
i20 ਦੀ ਤਾਂ ਰੀਸ ਹੀ ਨਹੀਂ। ਹੋ ਜਾਊਗਾ 4 ਲੱਖ ਦਾ ਲੋਨ ਚੱਕੋ।
ਹੋ ਜਾਊਗਾ ਜੀ।
ਆ ਦੇਖ ਲਓ ਇੱਕ ਵਾਰੀ ਸੀਟਾਂ ਦੇ ਕਵਰ, ਸਟੀਅਰਿੰਗ ਦਾ ਕਵਰ ਮੈਚਿੰਗ ਦੇ ਵਿੱਚ ਕਰਾਇਆ ਹੋਇਆ ਬਾਈ ਨੇ, ਤੇ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਆ ਗਈ। ਡੀਜ਼ਲ ਦੀ ਉਹ ਕਾਰ ਆ ਇਹ, ਹਨਾ ਬਾਈ?
ਡੀਜ਼ਲ ਦੀ, ਪੈਟਰੋਲ ਆ ਵੀਰੇ।
ਡੀਜ਼ਲ ਤੇ ਪੈਟਰੋਲ ਆ ਇਹ, ਮਤਲਬ ਕਿ ਖਰਚਾ ਤਾਂ ਤੁਸੀਂ ਐ ਹਿਸਾਬ ਲਾ ਲਓ ਵੀ ਕੁਛ ਹੈ ਹੀ ਨਹੀਂ ਆ।
ਹਾਂਜੀ, ਪੈਟਰੋਲ ਆ, ਹੈ ਨਹੀਂ, ਪੈਟਰੋਲ ਦੀ ਕਾਰ ਆ, ਸਰਵਿਸ ਹੀ ਕਰਾਉਣੀ ਬਸ।
ਵੀ ਸਰਵਿਸ ਜੇ ਆਪਾਂ ਕਹੀਏ ਸਰਵਿਸ ਹੀ ਕਰਾਣੀ ਆ, ਸਰਵਿਸ ਮੇਰੇ ਖਿਆਲ ਨਾਲ 2500 3000 ਦੀ ਸਰਵਿਸ ਆਰਾਮ ਨਾਲ, ਹਨਾ?
ਹਾਂਜੀ, ਸਰਵਿਸ ਤੇ ਹਾਂ ਇੰਨੇ ਕੁ ਦੀ ਭਾਜੀ ਹੋ ਜਾਂਦੀ ਹੈ। ਹਾਂਜੀ,
ਤੁਸੀਂ ਮੈਂ ਕਹਿੰਦਾ ਬੁਲਟ ਵੀ ਬਾਈ ਰੱਖ ਲਓ, ਉਹ ਵੀ ਇੰਨੇ ਕੁ ਮੰਗ ਲੈਂਦਾ ਵਾ, ਹਨਾ?
ਮੋਲਡ। ਹਾਂਜੀ ਹਾਂਜੀ ਹਾਂਜੀ।
ਕਾਰ ਲੈ ਜਾਓ ਬਾਈ। ਤੇ ਇੱਕ ਆਹ ਖੜੀ ਡੀਆਰ ਆਪਣੇ ਤੋਂ।
ਇਹ ਹੈਗੀ ਆ ਜੀ 2012 ਮਾਡਲ, ਪਹਿਲੇ ਨਾਂ ਦੀ ਕਾਰ ਆ।
ਹਾਂ, ਠੀਕ ਹੈ, ਉਹ
ਇਹ ਵੀ ਤੋਹਫਾ ਆ, ਇਦਾਂ ਦੇ ਰੇਟ 'ਚ ਕਾਰ ਨਹੀਂ ਮਿਲਣੀ ਕਿਤੇ।
ਤੋਹਫਾ ਹੀ ਹੈ, ਰੇਟ ਪੱਖੋਂ ਤੋਹਫਾ ਵਾ।
ਤੋਹਫਾ ਆ ਜੀ, ਰੇਟ ਪੱਖੋਂ ਵੀ।
ਠੀਕ ਹੈ। ਤੇ ਨਾਮ ਕਿੰਨੇ ਆ ਇਹ?
ਨਾਮ ਪਹਿਲੇ ਜੀ, ਪਹਿਲੇ ਨਾਂ ਦੀ ਕਾਰ ਆ।
ਪਹਿਲੇ ਨਾਂ ਦੀ ਆ ਨਾਲੇ। ਲੈ ਬਈ, ਹੈ ਪਹਿਲੇ ਨਾਂ ਦੀ ਕਾਰ ਆ। ਕੀ ਕਹਿੰਦੇ ਹੋ ਫਿਰ?
ਇਹ ਆਪਾਂ ਵੀਰੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਉਂਗਾ, ਉਹਨੂੰ ਇੱਕੋ ਰੇਟ 2,90,000 ਦੀ ਕਾਰ ਦੇ ਦੇਵਾਂਗੇ।
ਹਾਂ, ਦੇਖ ਲਓ।
ਇੰਨੇ ਦੀ ਦੇ ਦੇਵਾਂਗੇ।
ਬਾਈ ਪਤਾ ਕੀ ਗੱਲ ਆ, ਇਹ ਕਾਰਾਂ ਦੇ ਨਾ ਜਿਹੜੇ ਰੇਟ ਆ ਉਹ ਥੱਲੇ ਆਂਦੇ ਨਹੀਂ ਛੇਤੀ।
ਹਾਂਜੀ, ਨਹੀਂ ਨਹੀਂ ਵੀਰੇ, ਇੰਨੇ ਦੀ ਦੇ ਦੇਵਾਂਗੇ।
2,90,000 ਦੀ ਕਹਿਤੀ।
2,90,000।
ਡਿਜ਼ਾਇਰ ਆ ਬਾਈ, 2000 ਕਿੰਨਾ ਮਾਡਲ ਦੱਸਿਆ?
12 ਪਹਿਲੇ ਨਾਂ ਦੀ,
12 ਮਾਡਲ, 12 ਪਹਿਲੇ ਨਾਂ ਦੀ ਡਿਜ਼ਾਇਰ ਲੈ ਜਾਓ ਬਾਈ। ਡੀਜ਼ਲ ਦੀ ਆ ਨਾ?
ਡੀਜ਼ਲ ਦੀ। 3.5 3 ਲੱਖ ਰੁਪਏ ਮੰਗਦੇ ਲੋਕੀ ਇਹਦਾ।
ਡੀਜ਼ਲ ਦੀ ਮੰਗਦੇ, ਆਰਾਮ ਨਾਲ ਮੰਗਦੇ, ਹੱਸ ਕੇ ਵਿਕਦੀ ਵੀ ਆ।
ਹਾਂਜੀ ਹਾਂਜੀ, ਵਿਕਦੀ ਭਾਜੀ, ਐਵਰੇਜ ਵਾ ਭਾਜੀ।
ਹਾਂ, ਆਹ
ਇਹ ਹੈਗੀ ਆ ਜੀ 2024 ਮਾਡਲ, 30,000 ਚੱਲੀ ਆ, ਪੈਟਰੋਲ ਦੀ ਕਾਰ ਆ, ਫਸਟ ਓਨਰ ਦੀ।
ਹਾਂ ਠੀਕ ਹੈ, ਹਾਂ ਅੱਛਾ,
ਇਹ ਭਾਜੀ ਨਵੀਂ ਕਾਰ ਆ, ਇਹ ਆਪਾਂ ਦੇ ਦੇਵਾਂਗੇ 7,40,000 ਦੀ ਕਾਰ ਦੇ ਦੇਵਾਂਗੇ।
ਹਾਂ 2000 ਕਿੰਨਾ ਦੱਸਿਆ?
24।
24 ਮਾਡਲ ਹੈ,
24, 30,000 ਚੱਲੀ,
ਜੈਨੂਅਨ ਦਾ ਮਤਲਬ ਜੈਨੂਅਨ, ਰਿਕਾਰਡ ਸਾਰੇ ਕਢਾ ਲਓ ਭਾਵੇਂ।
ਜੈਨੂਅਲ 30,000 ਚੱਲੀ, ਨਵੀਂ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਕਾਰ,
ਆਓ ਦੇਖ ਲਓ ਬਾਈ, ਅੰਦਰੋਂ ਵੀ ਝਾਤੀ ਮਾਰ ਲਓ। ਅੱਛਾ, ਜਿਹੜਾ ਇਹਦੇ ਚ ਆਹ ਸਿਸਟਮ ਲੱਗਿਆ ਕੰਪਨੀ ਵਾਲਾ ਹੀ ਆ ਹਨਾ?
ਕੰਪਨੀ ਵਾਲਾ ਵੀਰੇ।
ਸਾਰਾ ਕੰਪਨੀ ਵਾਲਾ ਹੀ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ, ਪੈਟਰੋਲ ਆ ਵੀਰੇ, ਪੈਟਰੋਲ ਆ
ਡੀਜ਼ਲ ਦੀ ਉਹ ਹਨਾ? ਪੈਟਰੋਲ ਆ, ਸੌਰੀ ਪੈਟਰੋਲ ਆ ਗਈ ਇਹ। ਟਾਇਰ ਟੱਪਾ ਨਾਲ ਦਾ, 30,000 ਚੱਲੀ, ਸਾਰੀਆਂ ਚੀਜ਼ਾਂ ਮੈਂ ਕਹਿੰਦਾ ਲਿਫਾਫੇ ਤੱਕ ਜਿਹੜੇ ਆ ਸੀਟਾਂ ਤੇ ਚੜੇ ਹੋਏ ਆ।
ਨਾਲ ਦੇ ਭਾਜੀ।
ਰੇਟ ਤੁਹਾਨੂੰ ਦੱਸਤਾ ਵਾ, ਮੌਕੇ ਤੇ ਕਰ ਦਿਓ ਥੋੜਾ ਬਹੁਤ ਜਿੰਨਾ ਹੋ ਸਕੇ।
ਹੋ ਜਾਊਗਾ, ਮਾਣ ਤਾਣ ਕਰ ਲਵਾਂਗੇ ਕੋਈ ਵੀ।
ਆਹ XUV
ਇਹ ਹੈਗੀ ਹੈ ਜੀ 2014 ਮਾਡਲ ਦੀ ਕਾਰ ਆ,
ਹਾਂ
ਸੈਕੰਡ ਓਨਰ ਦੀ ਕਾਰ ਆ ਇਹ ਦੋਨੇ,
ਦੋਹੇ ਠੀਕ ਹੈ,
ਇਹ 14 ਉਹ 12 ਜੀ।
ਇਹ 14 ਆ ਗਈ।
ਹਾਂਜੀ, ਇਹ ਆਪਾਂ ਉੱਦਾਂ ਦਾ ਇਹਦੀ ਡਿਮਾਂਡ ਰੱਖੀ ਆ 5.25, ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊਗਾ ਉਹਨੂੰ ਆਪਾਂ 4,80,000 ਦੀ ਕਾਰ ਦੇ ਦੇਵਾਂਗੇ, 75 ਦੀ ਦੇ ਦੇਵਾਂਗੇ।
475 ਦੀ ਹੋਊਗੀ। ਆ ਜਾਓ। ਆਹਾ
ਇਹ ਹੈਗੀ ਆ ਜੀ 12 ਮਾਡਲ, ਸੈਕੰਡ ਓਨਰ ਦੀ ਕਾਰ ਆ,
ਠੀਕ ਹੈ।
ਇਹਦਾ 4.25 ਡਿਮਾਂਡ ਆ, ਇਹ ਆਪਾਂ 4 ਲੱਖ ਦੀ ਕਾਰ ਦੇ ਦੇਵਾਂਗੇ,
395 ਦੀ ਹੋਊਗੀ।
95 ਦੀ ਦੇ ਦੇਵਾਂਗੇ।
ਆਹਾ
ਆਹ ਹੈਗੀ 2011 ਮਾਡਲ ਆ ਜੀ, ਸੈਕੰਡ ਓਨਰ ਦੀ ਕਾਰ ਆ, VXI ਆ, ਟੌਪ ਮਾਡਲ।
ਹਾਂ ਠੀਕ ਹੈ, ਟੌਪ ਆ ਗਈ।
ਇਹਦਾ ਰੇਟ ਕਿਤੇ ਨਹੀਂ ਮਿਲਣਾ, ਇਹ ਵੀ ਤੋਹਫਾ ਆ,
ਇਹ ਵੀ ਤੋਹਫਾ ਹੀ ਆ। ਮਤਲਬ ਨਾ ਜਦੋਂ ਵੀਡੀਓ ਸ਼ੂਟ ਕਰਦੇ ਤੋਹਫੇ ਆ ਹੀ ਜਾਂਦੇ ਆ।
ਤੋਹਫੇ ਆ ਜਾਂਦੇ ਨੇ।
ਕੀ ਕਹਿੰਦੇ ਹੋ?
ਇਹ ਆਪਾਂ ਤੁਹਾਨੂੰ ਇਹ ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊਗਾ 1,70,000 ਦੀ ਕਾਰ ਦੇ ਦੇਵਾਂਗੇ।
ਕਿੰਨਾ ਮਾਡਲ ਬਾਈ?
11 VXI ਵੀਰੇ, 1.70 ਦੀ ਦੇ ਦੇਵਾਂਗੇ, ਪੱਕੀ ਗੱਲ ਆ, ਤੁਹਾਡੀ ਵੀਡੀਓ ਦੇਖੇ ਜਿਹੜਾ ਹੋਊਗਾ।
2.25 ਦੋ ਮੰਗੀ ਜਾਂਦੇ ਆ, ਪੱਕੀ ਗੱਲ ਆ ਨਾ? ਨਾਲ ਟੌਪ ਵਾਲਾ ਵਾ, top model, 11 model, passing ਪਈ, ਇੰਸ਼ੋਰੈਂਸ ਵੀ ਹੋਊਗੀ ਮੇਰੇ ਖਿਆਲ ਨਾਲ।
Top model ਸ਼ੋਅ ਸਿਖਾ ਦਵਾਂ ਭਾਜੀ, ਉਹ ਕਰਾ ਕੇ ਦੇ ਦੇਵਾਂਗੇ, ਕਰਾ ਕੇ ਦੇ ਦੇਵਾਂਗੇ, ਸਰਵਿਸ ਤੱਕ ਹੋਈ ਉਹ ਕਾਰ ਦੀ।
ਇੰਸ਼ੋਰੈਂਸ ਕਰਾ ਦਿਓ, ਸਰਵਿਸ ਤੱਕ ਹੋਈ ਹੋਈ ਆ। ਰੇਟ 1,70,000 ਰੁਪਿਆ। ਆਹਾ ਮਰਾਜੋ।
ਇਹ ਹੈਗੀ ਆ ਜੀ 2018 ਮਾਡਲ ਆ ਜੀ, ਸੈਕੰਡ ਓਨਰ ਦੀ ਕਾਰ ਆ,
ਕਹਿੰਦੇ ਵੀ ਜਿਨ੍ਹਾਂ ਨੇ ਟੈਕਸੀ ਦਾ ਕੰਮ ਕਰਨਾ ਉਹਨਾਂ ਲਈ ਤਾਂ ਇਹ ਤੋਹਫਾ ਵਾ।
ਤੋਹਫਾ ਆ, ਤੋਹਫਾ।
ਕੀ ਕਹਿੰਦੇ ਹੋ?
ਇਹ ਫੁੱਲੇ ਲੋਨ ਕਰਾ ਦੇਵਾਂਗੇ ਪੂਰਾ ਜੀ।
ਪੂਰਾ ਕਿੰਨਾ ਮਾਡਲ ਦੱਸਿਆ ਇਹਦਾ?
ਇਹ ਹੈਗੀ ਆ ਜੀ 2018 ਮਾਡਲ, 5.5 ਡਿਮਾਂਡ ਰੱਖੀ ਆ, 5.25 ਦੀ ਦੇ ਦੇਵਾਂਗੇ, ਪੂਰਾ ਲੋਨ ਕਰਾ ਦੇਵਾਂਗੇ,
ਮਤਲਬ ਪੈਸੇ ਲਿਆਣੇ ਹੀ ਨਹੀਂ, ਆਧਾਰ ਕਾਰਡ ਪੈਨ ਕਾਰਡ ਲਿਆਣ ਤੇ ਸਿਬਲ ਵਧੀਆ ਲਿਆਣ,
5.5 ਪੂਰਾ। ਆਧਾਰ ਕਾਰਡ, ਪੈਨ ਕਾਰਡ, ਸਿਬਲ ਵਧੀਆ ਹੋਵੇ, ਲੋਨ ਫੁੱਲ ਕਰਾ ਦੇਵਾਂਗੇ।
ਫੁੱਲ ਲੋਨ ਬਾਈ, ਜ਼ੀਰੋ ਡਾਊਨ ਪੇਮੈਂਟ ਤੇ ਕਾਰ ਜਿਹਨੂੰ ਕਹਿੰਦੇ ਆਪਾਂ ਨਾ ਵੀ ਕੈਸ਼ ਜ਼ੀਰੋ ਲਿਆਣਾ ਤੁਸੀਂ ਤੇ ਕਾਰ ਲੈ ਕੇ ਜਾਣੀ, ਉਹ ਕਾਰ ਆ ਇਹ। ਨਾਲੇ 7 ਸੀਟਰ ਆ ਗਈ, ਨਾਲੇ ਡੀਆਰ, ਹਾਂ ਕੈਪਟਨ ਸੀਟਾਂ, ਨਾਲੇ ਡੀਆਰ ਦੇ ਰੇਟ ਤੇ ਆ।
ਕੈਪਟਨ ਸੀਟਾਂ ਯਾਰ ਦੇ ਰੇਟ ਭਾਜੀ।
ਆਹਾ
ਇਹ ਹੈਗੀ ਆ ਜੀ ਤੋਹਫਾ 2013 ਮਾਡਲ,
ਤੋਹਫਾ ਕਹਿੰਦੇ ਵੀ ਰੇਟ ਹੀ ਨਹੀਂ ਲੱਭਣਾ ਜਿਹੜਾ ਦੇ ਦੇਣਾ।
ਕੀ ਕਹਿੰਦੇ ਹੋ?
ਇਹ ਭਾਜੀ ਜਿਹੜਾ ਤੁਹਾਡੀ ਵੀਡੀਓ ਦੇਖਿਆ ਆਊਗਾ, ਉਹਨੂੰ ਆਪਾਂ ਇੱਕੋ ਹੀ ਰੇਟ 2,70,000 ਦੀ 13 ਮਾਡਲ XUV ਦੇ ਦੇਵਾਂਗੇ।
ਬਾਈ ਆਲਟੋਆਂ ਵਿਕੀ ਜਾਂਦੀਆਂ ਇਹ ਰੇਟ ਤੇ, ਮੈਂ ਕਹਿੰਦਾ ਕਾਰਾਂ ਵਾਲਾ ਕਰ ਹੀ ਦੇਣਾ ਵੇ ਹੈ ਸਾਰਿਆਂ ਨੂੰ।
ਹਾਂਜੀ। ਹਾਂਜੀ, 13 ਮਾਡਲ ਆ, ਸੀਟ ਕਵਰ ਤੱਕ ਨਾਲ ਪਏ ਆ ਨਵੇਂ, ਟੱਚ ਪਲੇਅਰ ਲੱਗਾ ਆ।
ਕੋਈ ਕੰਮ ਨਹੀਂ ਕਰਾਉਣਾ ਮਤਲਬ ਬੰਦੇ ਨੇ।
ਕੋਈ ਕੰਮ ਨਹੀਂ, ਐਨ ਚੱਲ ਤੇਲ ਪਾ ਕੇ ਚਲਾਉਣੀ ਆ।
ਬਸ ਬਾਈ ਆਹੀ ਚੀਜ਼ਾਂ ਦੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਕਾਰ ਜਿਹੜੀ ਹੈ ਨਾ ਬਾਈ ਉਹਨਾਂ ਦੇ ਕੋਲ ਲਿਆ ਕਰੋ, ਜਿਹੜੇ ਆਪਣੇ ਡੀਲਰ ਭਰਾ ਨੇ, ਕਿਉਂਕਿ ਕੰਮ ਖਰਚਾ ਇਹਨਾਂ ਦੀਆਂ ਕਾਰਾਂ ਤੇ ਕੁਛ ਨਹੀਂ ਹੁੰਦਾ। ਤੁਸੀਂ ਬਸ ਡੀਜ਼ਲ ਜਾਂ ਪੈਟਰੋਲ ਹੀ ਪਵਾਉਣਾ ਵਾ ਤੇ ਕਾਰ ਚਲਾਣੀ ਹੁੰਦੀ ਆ, ਇੰਨਾ ਕੀ ਕੰਮ ਆ ਤੁਹਾਡਾ, ਹੋਰ ਕੁਛ ਨਹੀਂ ਕਰਾਉਣਾ। ਟਾਇਰ ਟੱਪਾ ਨਵਾਂ ਪਿਆ ਜਮਾ। ਨੋਵਾ।
ਨੋਵਾ ਭਾਜੀ 2008 ਮਾਡਲ ਦੀ ਕਾਰ ਆ, ਨਵੀਂ ਸ਼ੇਪ 'ਚ ਬਣੀ ਆ, 28 ਤੱਕ ਪਾਸ ਆ ਇਹ।
ਠੀਕ ਹੈ। ਹਾਂ,
ਇਹ ਆਪਾਂ ਇੱਕੋ ਹੀ ਰੇਟ ਜਿਹੜੇ ਦੇਣ ਵਾਲਾ ਰੇਟ 1,90,000 ਦੀ ਕਾਰ ਦੇ ਦੇਵਾਂਗੇ।
ਇਹ ਤਾਂ ਦੇਖੋ ਪਟਕ ਦੇਣੀ ਨਿਕਲਣੀ ਆ ਇਹ।
ਤੱਕ ਦੇਣੀ। ਹਾਂਜੀ, ਮੰਗਦੇ ਢਾਈ ਢਾਈ ਮੰਗੀ ਜਾਂਦੇ, 2.25।
ਇਨੋਵਾ ਤਾਂ ਮੰਗਦੇ ਆ, ਹੁਣ ਵਿਆਹਾਂ ਦਾ ਸੀਜ਼ਨ ਆ ਗਿਆ ਹੁਣ ਹੈ, ਹੁਣ ਦੇਖੋ ਕਿਹੜੇ ਲਾਏ ਲੱਗੇ ਹੋਏ ਆ।
ਵਿਆਹਾਂ ਦਾ ਸੀਜ਼ਨ। ਹਾਂਜੀ, ਲਾਏ ਲੱਗੇ ਆ। ਹਾਂਜੀ,
ਆ ਜਿਓ 1,90,000 ਦੀ ਕਾਰ।
90,000 ਦੀ ਕਾਰ ਦੇ ਦੇਵਾਂਗੇ।
ਆਹ ਆਰਟੀਗਾ
ਆਰਟਿਕਾ ਹੈਗੀ ਜੀ 2015 ਮਾਡਲ, ਫਸਟ ਓਨਰ ਦੀ, VDI।
ਕਿਹੜੀ ਭਲਾ ਇਹ? VDI ਆ ਗਈ, ਠੀਕ ਆ। PV 65 Mohali ਦਾ ਨੰਬਰ, ਰੀਬਨ ਲੱਗੇ ਹੋਏ।
PB 65। ਹਾਂਜੀ। ਹਾਂਜੀ, ਇਹ ਕਾਰ ਆਪਾਂ ਜੀ 72,000 ਚੱਲੀ ਹੋਈ ਆ।
ਕੀ ਕਹਿੰਦੀ ਹੈ?
ਇਹ ਕਾਰ ਆਪਾਂ ਦਵਾਂਗੇ ਤੁਹਾਨੂੰ 5 ਲੱਖ ਦੀ ਕਾਰ ਦੇ ਦੇਵਾਂਗੇ।
ਨੈਟ ਵੈਟ
ਨੈਟ। ਡੀਜ਼ਲ 15 VDI।
ਕਿੰਨਾ ਮਾਡਲ ਸੀਗਾ? 2015 ਆ ਇਹ, 15 VDI diesel ਦੀ ਕਾਰ। ਕਹਿੰਦੇ ਵੀ ਛੋਟੀ 5 ਸੀਟਰ ਲੈਣ ਨਾਲੋਂ ਜਿਹਨੂੰ 7 ਸੀਟਰ ਚਾਹੀਦੀ ਆ, ਉਹ ਆਹ ਕਾਰ ਲੈ ਲਵੇ।
ਹਾਂਜੀ
ਕਹਿੰਦੇ ਵੀ ਡੀਆਰ ਜਿੰਨੇ ਖਰਚਾ, ਸਵਿਫਟ ਜਿੰਨੇ ਖਰਚਾ ਵਾ, ਇੰਜਣ ਸੇਮ।
ਹਾਂਜੀ, ਤੇਲ ਸਰਵਿਸ ਬਸ ਇਹੀ ਆ।
ਕਾਲ ਕਰ ਲਿਓ ਬਾਈ। ਰੇਟ ਤੁਹਾਨੂੰ ਦੱਸਤਾ 5 ਲੱਖ ਰੁਪਈਆ, 4,95,000 ਦੀ ਕਾਰ ਦਵਾਉਂਗਾ ਤੁਹਾਨੂੰ, ਠੀਕ ਹੈ ਨਾ?
ਹਾਂ ਠੀਕ ਹੈ ਭਾਜੀ।
ਆਹਾ
ਇਹ ਹੈਗੀ ਆ ਜੀ 2011 ਮਾਡਲ ਦੀ ਕਾਰ ਆ, ਪਹਿਲੇ ਨਾਂ ਦੀ ਕਾਰ ਆ,
ਬਲੈਰੋ ਕਾਲੇ ਰੰਗ 'ਚ ਤਾਂ ਮੈਂ ਕਹਿੰਦਾ ਬਲੈਰੋ ਬਹੁਤ ਹੀ ਰੇਅਰ ਆ।
ਕਾਲੇ ਰੰਗ ਬਹੁਤ ਹੀ। ਹਾਂਜੀ, ਇਹ ਕਾਰ ਆਪਾਂ ਦੇ ਦੇਵਾਂਗੇ ਜੀ 2,60,000 ਦੀ ਕਾਰ ਦੇ ਦੇਵਾਂਗੇ।
ਕੀ ਕਹਿੰਦੇ ਹੋ? ਕਿੰਨਾ ਮਾਡਲ?
11।
11 ਮਾਡਲ, ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ ਹੈ ਜੀ, ਸਾਰਾ ਕੁਛ ਖਿੱਚਣ ਲਈ ਹੈ ਜੀ।
ਸਾਰਾ ਕੁਝ ਚੱਲਦਾ ਮਤਲਬ ਖਿੱਚਣ ਲਈ ਹੈ ਨਾ ਇਹ। ਆ ਜਾਓ ਬਾਈ, 2,60,000 ਦੇ ਵਿੱਚ ਤੁਹਾਨੂੰ ਉਹ ਵੀ ਦਵਾਤੀ। ਇੱਕ ਕਾਲੇ ਰੰਗ ਦੀ ਆਪਣੀ ਆ ਵੀ ਖੜੀ ਆ, ਮਿਨੀ SUV ਜਿਹਨੂੰ ਕਹਿ ਦਿੰਦੇ ਆ ਸ਼ਹਿਰਾਂ 'ਚ। ਤੇ ਕੀ ਕਹਿੰਦੇ ਹੋ ਇਹਦਾ ਬਾਈ?
ਇਹ ਹੈਗੀ ਹੈ ਜੀ 2013 ਮਾਡਲ, ਰਜਿਸਟਰਡ ਇਹਦੀ 2014 ਦੀ ਆ।
ਹਾਂ ਠੀਕ ਹੈ,
ਇਹ ਆਪਾਂ ਕਾਰ ਦੇ ਦੇਵਾਂਗੇ 2,60,000 ਦੀ ਕਾਰ ਦੇ ਦੇਵਾਂਗੇ, ਸੈਕਿੰਡ ਓਨਰ ਦੀ ਕਾਰ, ਦੂਜੇ ਨਾਲ ਦੀ।
ਦੂਜੇ ਨਾਂ ਦੀ 2,60,000 ਦੀ।
ਹਾਂਜੀ,
ਤੁਸੀਂ ਇਹ ਚੀਜ਼ ਦੇਖੋ, ਮਿੰਨੀ SUV ਜਿਹਨੂੰ ਆਪਾਂ ਕਹਿੰਦੇ, ਜਿਹੜੇ ਭਰਾ ਨਾ ਨੀਵੀਆਂ ਗੱਡੀਆਂ 'ਚ ਬਹਿਣ ਦੇ ਸ਼ੌਕੀਨ ਨਹੀਂ ਆ, ਜਿਹੜੇ ਕਹਿੰਦੇ ਵੀ ਬਾਈ ਪੈਸੇ ਤਾਂ ਘੱਟ ਆ ਪਰ ਕਾਰ ਉੱਚੀ ਚਾਹੀਦੀ ਆ। ਇਹ ਕਿਹੜੇ ਵਾਲੀ 110 BHP ਆ? ਉਹ 110 BHP ਆ ਨਾ ਇਹ?
110 ਵਾਲੀ। ਹਾਂਜੀ ਹਾਂਜੀ,
ਠੀਕ ਹੈ, 110 ਵਾਲੀ ਆ ਬਾਈ। ਤੇ ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ ਕਾਲ ਕਰ ਲਿਓ, 6 ਗੇਅਰਾਂ ਵਾਲੀ ਆ ਹਨਾ, 2 ਲੱਖ ਤੇ ਹਜ਼ਾਰ ਦੀ, 2,60,000 ਦੀ ਕਾਰ ਆ, ਕਾਲੇ ਰੰਗ ਦੀ ਆ।
6 ਗੇਅਰਾਂ ਵਾਲੀ। ਹਾਂਜੀ ਹਾਂਜੀ ਹਾਂਜੀ
ਨਾਲੇ ਬਾਈ ਆ ਗਈ ਉੱਚੀ ਕਾਰ।
ਹਾਂਜੀ
ਇੱਕ ਵਾਰੀ ਆਪਾਂ ਦੱਸ ਦਈਏ ਬਾਈ ਦੁਬਾਰਾ ਐਡਰੈਸ ਆਪਣਾ ਵੀ ਆਪਾਂ ਇਸ ਟਾਈਮ ਕਿੱਥੇ ਖੜੇ ਆ, ਕਿਉਂਕਿ ਕਈ ਭਰਾ ਨਾ ਸਕਿੱਪ ਕਰਕੇ ਆਉਂਦੇ ਆ।
ਹਾਂਜੀ।
ਕਿੱਥੇ ਵੀਰੇ ਆਪਣਾ?
car bazar?
ਆਪਣਾ ਭਾਜੀ ਹੈਗਾ ਮੱਲੂ ਪੋਤੇ ਗੇਟ ਦੇ ਨਾਲ। ਰੋਡ ਹੈਗਾ ਫਗਵਾੜਾ ਫਗਵਾੜੇ ਵੱਲੋਂ ਬੰਗਿਆ ਰੋਡ।
ਤੋਂ ਬੰਗਿਆ, ਠੀਕ ਹੈ।
ਹਾਈਵੇ ਰੋਡ ਤੇ ਆਪਣਾ car bazar ਆ ਜੀ।
ਮੇਨ ਹਾਈਵੇ ਤੇ ਆ। ਮੈਂ ਤੁਹਾਨੂੰ ਨਾ ਇੱਕ ਵਾਰੀ ਝਾਤੀ ਵੀ ਕਰਾ ਦਿੰਦਾ, ਉਹ ਦੇਖਿਓ ਜਰਾ, ਜ਼ੂਮ ਮਾਰ ਕੇ ਦਿਖਾ ਦਿਓ।
ਹਾਂਜੀ, ਮੇਨ ਹਾਈਵੇ ਤੇ।
ਆ ਬਾਈ ਆਹ ਚੈੱਕ ਕਰੋ, ਆਹ ਚੀਜ਼ ਮੱਲੂ ਪੋਤੇ ਦਾ ਗੇਟ ਆ ਗਿਆ। ਇਹ ਮੱਲੂ ਪੋਤੇ ਦੇ ਗੇਟ ਤੋਂ ਜਸਟ ਸਾਹਮਣੇ ਤੁਸੀਂ ਦੇਖੋਗੇ Rana car bazar. ਬਾਈ ਉਹਨਾਂ ਦੀਆਂ ਕਾਰਾਂ ਇੱਥੇ ਲੱਗੀਆਂ ਹੁੰਦੀਆਂ ਵਾ,
ਅੰਦਰੇ ਭਰੀਆਂ ਆਪਣੇ ਹੁੰਦੀਆਂ ਕਾਰਾਂ।
ਅੰਦਰ ਵੀ ਆ।
ਹਾਂਜੀ,
ਤੇ ਮੈਨੂੰ ਇਹ ਦੱਸੋ ਵੀ ਹਫਤੇ 'ਚ 7 ਦਿਨ ਖੁੱਲੇ ਹੋ?
ਸੱਤੇ ਦਿਨ ਖੁੱਲੇ ਹੁੰਦਾ ਭਾਜੀ।
ਕੋਈ ਮਤਲਬ ਕਿ ਆਫ ਤਾਂ ਨਹੀਂ ਆ ਤੁਹਾਡਾ?
ਨਹੀਂ ਨਹੀਂ ਭਾਜੀ, ਸੱਤੇ ਦਿਨ।
ਫੋਨ ਦੱਸੋ ਕਿੰਨੇ ਤੋਂ ਕਿੰਨੇ ਵਜੇ ਤੱਕ ਕਰ ਲੈਣਾ?
ਫੋਨ ਜਦੋਂ ਮਰਜ਼ੀ ਭਾਜੀ, ਰਾਤ ਨੂੰ ਕਰ ਲਿਓ ਭਾਵੇਂ ਸਵੇਰੇ ਜਦੋਂ ਮਰਜ਼ੀ।
ਕਹਿੰਦੇ ਵੀ ਜਿਹੜੇ ਭਰਾ ਨਾ ਆਪਣੇ, ਉਹ ਫੋਨ ਕਦੇ ਵੀ ਕਰ ਲੈਂਦੇ ਆ, ਚਾਹੇ ਸ਼ਾਮ ਨੂੰ, ਉਹਨਾਂ ਨੇ ਦਿਨ ਸ਼ਾਮ ਕੁਝ ਨਹੀਂ ਦੇਖਣਾ, ਚੱਕ ਲਓਗੇ ਨਾ?
ਹਾਂਜੀ, ਸ਼ਾਮ ਨੂੰ। ਹਾਂਜੀ ਹਾਂਜੀ, ਚੱਕ ਲਵਾਂਗੇ ਭਾਜੀ।
ਮੈਨੂੰ ਇਹ ਨਾ ਲਾਂਭਾ ਹੋਵੇ ਵੀ ਬਾਈ ਨੇ ਫੋਨ ਨਹੀਂ ਚੱਕਿਆ।
ਨਹੀਂ ਨਹੀਂ ਭਾਜੀ, ਚੱਕ ਲਵਾਂਗੇ ਕੋਈ ਤਾਂ।
ਕਾਰਾਂ ਬਾਈ ਦੀਆਂ ਗੁੱਡ ਸੀਗੀਆਂ। ਤੇ ਇੱਕ ਜਿਹੜੀ ਸਭ ਤੋਂ ਮੇਨ ਗੱਲ ਮੈਨੂੰ ਵਧੀਆ ਲੱਗਦੀ ਆ ਬਾਈ, ਕਈ ਨਾ ਭਰਾ ਕਹਿੰਦੇ ਆ, ਅਦਰ ਸਟੇਟਾਂ ਵਾਲੇ ਵੀ ਕਹਿੰਦੇ ਵੀ ਪੰਜਾਬੀ ਬੋਲੀ ਨਾ ਬਹੁਤ ਕੈੜੀ ਆ। ਪੰਜਾਬੀ ਬੋਲੀ ਬਾਈ ਕੈੜੀ ਨਹੀਂ ਆ। ਬਾਈ ਹੁਣਾਂ ਦਾ ਨਾ ਦੁਆਬੇ ਵਾਲਿਆਂ ਦਾ ਹਿਸਾਬ ਕਿਤਾਬ ਮੈਂ ਦੇਖਿਆ ਵਾ, ਦੁਆਬੇ ਵਾਲਿਆਂ ਦੀ ਬੋਲੀ ਬਹੁਤ ਵਧੀਆ ਵਾ, ਸੋਹਣੀ ਲੱਗਦੀ ਆ। ਬਾਈ ਹੁਣਾਂ ਦਾ ਵੀ ਸੁਭਾਅ, ਬਾਈ ਬਾਹਲਾ ਬੋਲਦਾ ਨਹੀਂ ਆ, ਤੇ ਇਹ ਵੀਡੀਓ ਦੇ ਵਿੱਚ ਹੀ ਆਪਣੇ ਨਾਲ ਜਿੰਨਾ ਕੁ ਹਨਾ।
ਹਾਂਜੀ ਹਾਂਜੀ
ਤੇ ਹੋਪ ਕਰਦੇ ਆ ਬਾਈ ਵੀਡੀਓ ਵਧੀਆ ਲੱਗੀ ਹੋਊਗੀ ਤੁਹਾਨੂੰ। ਇੱਕ ਪੰਜਾਬੀ ਦੀ ਸਪੋਰਟ ਕਰਨਾ ਇੱਕ ਪੰਜਾਬੀ ਦਾ ਹੀ ਫਰਜ਼ ਬਣਦਾ ਵਾ, ਸਪੋਰਟ ਕਰਿਆ ਕਰੋ ਬਾਈ, ਤੁਹਾਡੇ ਲਈ ਵਧੀਆ ਵਧੀਆ ਕੰਮ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਜੇ ਵੀਡੀਓ ਵਧੀਆ ਲੱਗੀ ਆ ਤਾਂ ਤੁਸੀਂ ਕੰਮ ਇੱਕ ਕਰਨਾ, ਲਾਈਕ ਠੋਕਣਾ ਤੁਸੀਂ ਦੱਬ ਕੇ ਜਿੰਨਾ ਹੋ ਸਕੇ, ਤੇ ਨਾਲ ਕਮੈਂਟ ਕਰਕੇ ਇਹ ਦੱਸ ਦਿਓ ਕਿ ਕਿਹੜਾ ਭਰਾ ਕਿਹੜੇ ਕਿਹੜੇ ਪਿੰਡ ਤੋਂ ਬੋਲਦਾ ਵਾ। ਬਾਈ ਹੁਣਾਂ ਨੂੰ ਵੀ ਪਤਾ ਲੱਗ ਜੂਗਾ ਵੀ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਤੇ ਓਕੇ ਆ ਪੂਰਾ ਵੀਰੇ?
ਓਕੇ ਭਾਜੀ ਪੂਰਾ।
ਬਾਈ ਕਾਲ ਕਰ ਲਿਓ, ਐਡਰੈਸ ਤੁਹਾਨੂੰ ਦੱਸਤਾ ਵਾ, ਜਿਹਨੇ ਆਣਾ ਵਾ ਜੀ ਆਇਆਂ ਨੂੰ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।